ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। Babbu Maan ਦੇ Fans ਲਈ ਵੱਡੀ ਖੁਸ਼ਖਬਰੀ ਹੈ। ਖੁਸ਼ਖਬਰੀ ਇਹ ਹੈ ਕਿ ਸੋਲਾਂ ਜੁਲਾਈ ਨੂੰ ਸਭ ਤੋਂ ਪਹਿਲਾਂ ਉਹਨਾਂ ਦੀ ਜਿਹੜੀ ਫਿਲਮ ਹੈ ਉਹ ਰਿਲੀਜ਼ ਹੋਈ ਸੀ ਸ਼ੌਂਕੀ ਸਰਦਾਰ, ਜਿਸ ਨੇ ਬਹੁਤ ਵਧੀਆ ਬਾਕਸ ਆਫਿਸ ਤੇ ਕਮਾਈ ਕੀਤੀ। ਪਰ ਉਸ ਤੋਂ ਬਾਅਦ ਹੁਣ ਉਹਨਾਂ ਦੇ ਕੱਟੜ Fans ਨੂੰ ਇਹ ਇੰਤਜ਼ਾਰ ਸੀ ਕਿ ਕਦੋਂ ਉਹਨਾਂ ਦਾ ਕੋਈ ਟਰੈਕ ਆਉਂਦਾ, ਕਦੋਂ ਕੋਈ ਐਲਬਮ ਆਉਂਦੀ ਹੈ। ਤਾਂ ਉਹਨਾਂ ਦੇ Fans ਲਈ, ਖੰਟ ਵਾਲੇ ਮਾਨ ਦੇ Fans ਲਈ ਵੱਡੀ ਖੁਸ਼ਖਬਰੀ ਇਹ ਹੈ ਕਿ ਉਹਨਾਂ ਨੇ ਕੱਲ ਸ਼ਾਮ ਇੰਸਟਾਗ੍ਰਾਮ ਤੇ ਇੱਕ ਪੋਸਟਰ ਅਪਲੋਡ ਕੀਤਾ ਨਵੇਂ ਗੀਤ ਦਾ। ਪਰ ਜੇਕਰ ਗੱਲ ਕਰੀਏ ਇਸ ਗੀਤ ਦੀ ਤਾਂ ਇਸ ਗੀਤ ਦਾ ਨਾਮ ਬੜਾ ਹੈਰਾਨ ਕਰਨ ਵਾਲਾ, ਬੜਾ ਹੀ ਕਹਿ ਸਕਦੇ ਹਾਂ ਕਿ ਗੀਤ ਦਾ ਨਾਮ ਹੈ Abuse is equal to slap. ਸੋ ਬੜਾ ਹੀ ਵੱਖਰਾ ਜਿਹਾ ਨਾਮ ਰੱਖਿਆ ਇਸ ਗੀਤ ਦਾ, ਇਸ ਟਰੈਕ ਦਾ। ਹਾਲਾਂਕਿ ਬੋਲ ਜਿਹੜੇ ਆ Babbu Maan ਸਾਹਿਬ ਨੇ ਹਾਲੇ ਤੱਕ ਸਾਂਝੇ ਨਹੀਂ ਕੀਤੇ ਆਪਣੇ Fans ਦੇ ਨਾਲ, ਪਰ ਗੀਤ ਦਾ ਨਾਮ ਆਪਣੇ ਆਪ ਦੇ ਵਿੱਚ ਇੱਕ ਬਹੁਤ ਹੀ ਡਿਫਰੈਂਟ ਹੈ, ਬਹੁਤ ਹੀ ਵੱਖਰਾ ਹੈ। ਇੱਕ ਪੰਜਾ ਵੀ ਦਿਖਾਇਆ ਗਿਆ ਪੋਸਟਰ ਦੇ ਵਿੱਚ ਔਰ ਥੱਲੇ ਲਿਖਿਆ ਹੈ Babbu Maan abuse is equal to slap. ਸੋ ਜੇਕਰ ਗੱਲ ਕਰੀਏ ਤਾਂ ਕਾਫੀ ਸਮੇਂ ਤੋਂ ਉਹਨਾਂ ਦੇ Fans ਦੀ ਵੀ ਮੰਗ ਸੀ ਕਿ ਕੋਈ ਵੱਖਰਾ ਜਿਹਾ ਟਰੈਕ ਆਵੇ, ਕੋਈ ਵੱਖਰੀ ਐਲਬਮ ਆਵੇ ਜਾਂ ਕੋਈ ਵੱਖਰਾ ਗੀਤ ਆਵੇ। ਪਰ ਹੁਣ ਸ਼ੌਂਕੀ ਸਰਦਾਰ ਦੀ ਸਫਲਤਾ ਤੋਂ ਬਾਅਦ Babbu Maan ਨੇ ਆਪਣੇ Fans ਦੀ ਗੱਲ ਮੰਨ ਲਈ ਹੈ। ਔਰ ਜੇਕਰ ਗੱਲ ਕਰੀਏ ਇਹ ਜਿਹੜਾ ਟਰੈਕ ਹੈ, ਜਿਹੜਾ ਗੀਤ ਹੋ ਸਕਦਾ ਹੈ ਕਾਫੀ ਵੱਖਰਾ ਹੋ ਸਕਦਾ ਹੈ, ਇਸ ਦਾ ਮਿਊਜ਼ਿਕ ਵੀ ਕਾਫੀ ਵੱਖਰਾ ਹੋ ਸਕਦਾ ਹੈ, ਜੋ ਕਿ ਉਹਨਾਂ ਦੇ Fans ਦੀ ਮੰਗ ਵੀ ਸੀ। ਉਹਨਾਂ ਨੇ ਇਹ ਕਿਹਾ ਸੀ ਕਿ ਕੁਝ ਵੱਖਰਾ ਸੁਣਨ ਨੂੰ ਸਾਨੂੰ ਚਾਹੀਦਾ Babbu Maan ਤੋਂ, ਕਿਉਂਕਿ ਜਿਹੜੀ ਇੱਕ ਪੁਰਾਣੀ ਵਾਈਬ ਸੀ ਉਹ ਸਾਨੂੰ ਦੁਬਾਰਾ ਕਹਿ ਸਕਦੇ ਕਿ ਸਾਨੂੰ ਚਾਹੀਦੀ ਹੈ। ਪਰ ਹੁਣ Babbu Maan ਨੇ ਉਹਨਾਂ ਦੇ Fans ਲਈ ਜਿਹੜੀ ਗੱਲ ਮੰਨ ਲਈ ਹੈ ਔਰ Babbu Maan ਇਸ ਵਕਤ ਨਵੇਂ ਟਰੈਕ ਦੀ ਤਿਆਰੀ ਦੇ ਵਿੱਚ ਨੇ। ਉਹਨਾਂ ਨੇ ਜਿਹੜਾ ਪੋਸਟਰ ਸਾਂਝਾ ਕੀਤਾ ਹੈ ਔਰ ਸਾਂਝਾ ਕਰਨ ਤੋਂ ਬਾਅਦ ਉਹਨਾਂ ਨੇ ਕਮਿੰਗ ਸੂਨ ਵੀ ਲਿਖਿਆ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇਹ ਦੇਖਣਾ ਹੋਵੇਗਾ ਕਿ ਕਦੋਂ, ਹੋ ਸਕਦਾ ਹਫ਼ਤੇ ਦੇ ਵਿੱਚ, ਹੋ ਸਕਦਾ ਇੱਕ ਦੋ ਦਿਨਾਂ ਦੇ ਵਿੱਚ, ਕਦੋਂ ਜਿਹੜਾ ਟਰੈਕ ਆ ਉਹ ਆਪਣੇ Fans ਦੇ ਨਾਲ ਸਾਂਝਾ ਕਰਦੇ ਨੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। Babbu Maan ਦੇ Fans ਲਈ ਵੱਡੀ ਖੁਸ਼ਖਬਰੀ ਹੈ। ਖੁਸ਼ਖਬਰੀ ਇਹ ਹੈ ਕਿ ਸੋਲਾਂ ਜੁਲਾਈ ਨੂੰ ਸਭ ਤੋਂ ਪਹਿਲਾਂ ਉਹਨਾਂ ਦੀ ਜਿਹੜੀ ਫਿਲਮ ਹੈ ਉਹ ਰਿਲੀਜ਼ ਹੋਈ ਸੀ ਸ਼ੌਂਕੀ ਸਰਦਾਰ, ਜਿਸ ਨੇ ਬਹੁਤ ਵਧੀਆ ਬਾਕਸ ਆਫਿਸ ਤੇ ਕਮਾਈ ਕੀਤੀ। ਪਰ ਉਸ ਤੋਂ ਬਾਅਦ ਹੁਣ ਉਹਨਾਂ ਦੇ ਕੱਟੜ Fans ਨੂੰ ਇਹ ਇੰਤਜ਼ਾਰ ਸੀ ਕਿ ਕਦੋਂ ਉਹਨਾਂ ਦਾ ਕੋਈ ਟਰੈਕ ਆਉਂਦਾ, ਕਦੋਂ ਕੋਈ ਐਲਬਮ ਆਉਂਦੀ ਹੈ। ਤਾਂ ਉਹਨਾਂ ਦੇ Fans ਲਈ, ਖੰਟ ਵਾਲੇ ਮਾਨ ਦੇ Fans ਲਈ ਵੱਡੀ ਖੁਸ਼ਖਬਰੀ ਇਹ ਹੈ ਕਿ ਉਹਨਾਂ ਨੇ ਕੱਲ ਸ਼ਾਮ ਇੰਸਟਾਗ੍ਰਾਮ ਤੇ ਇੱਕ ਪੋਸਟਰ ਅਪਲੋਡ ਕੀਤਾ ਨਵੇਂ ਗੀਤ ਦਾ। ਪਰ ਜੇਕਰ ਗੱਲ ਕਰੀਏ ਇਸ ਗੀਤ ਦੀ ਤਾਂ ਇਸ ਗੀਤ ਦਾ ਨਾਮ ਬੜਾ ਹੈਰਾਨ ਕਰਨ ਵਾਲਾ, ਬੜਾ ਹੀ ਕਹਿ ਸਕਦੇ ਹਾਂ ਕਿ ਗੀਤ ਦਾ ਨਾਮ ਹੈ Abuse is equal to slap. ਸੋ ਬੜਾ ਹੀ ਵੱਖਰਾ ਜਿਹਾ ਨਾਮ ਰੱਖਿਆ ਇਸ ਗੀਤ ਦਾ, ਇਸ ਟਰੈਕ ਦਾ। ਹਾਲਾਂਕਿ ਬੋਲ ਜਿਹੜੇ ਆ Babbu Maan ਸਾਹਿਬ ਨੇ ਹਾਲੇ ਤੱਕ ਸਾਂਝੇ ਨਹੀਂ ਕੀਤੇ ਆਪਣੇ Fans ਦੇ ਨਾਲ, ਪਰ ਗੀਤ ਦਾ ਨਾਮ ਆਪਣੇ ਆਪ ਦੇ ਵਿੱਚ ਇੱਕ ਬਹੁਤ ਹੀ ਡਿਫਰੈਂਟ ਹੈ, ਬਹੁਤ ਹੀ ਵੱਖਰਾ ਹੈ। ਇੱਕ ਪੰਜਾ ਵੀ ਦਿਖਾਇਆ ਗਿਆ ਪੋਸਟਰ ਦੇ ਵਿੱਚ ਔਰ ਥੱਲੇ ਲਿਖਿਆ ਹੈ Babbu Maan abuse is equal to slap. ਸੋ ਜੇਕਰ ਗੱਲ ਕਰੀਏ ਤਾਂ ਕਾਫੀ ਸਮੇਂ ਤੋਂ ਉਹਨਾਂ ਦੇ Fans ਦੀ ਵੀ ਮੰਗ ਸੀ ਕਿ ਕੋਈ ਵੱਖਰਾ ਜਿਹਾ ਟਰੈਕ ਆਵੇ, ਕੋਈ ਵੱਖਰੀ ਐਲਬਮ ਆਵੇ ਜਾਂ ਕੋਈ ਵੱਖਰਾ ਗੀਤ ਆਵੇ। ਪਰ ਹੁਣ ਸ਼ੌਂਕੀ ਸਰਦਾਰ ਦੀ ਸਫਲਤਾ ਤੋਂ ਬਾਅਦ Babbu Maan ਨੇ ਆਪਣੇ Fans ਦੀ ਗੱਲ ਮੰਨ ਲਈ ਹੈ। ਔਰ ਜੇਕਰ ਗੱਲ ਕਰੀਏ ਇਹ ਜਿਹੜਾ ਟਰੈਕ ਹੈ, ਜਿਹੜਾ ਗੀਤ ਹੋ ਸਕਦਾ ਹੈ ਕਾਫੀ ਵੱਖਰਾ ਹੋ ਸਕਦਾ ਹੈ, ਇਸ ਦਾ ਮਿਊਜ਼ਿਕ ਵੀ ਕਾਫੀ ਵੱਖਰਾ ਹੋ ਸਕਦਾ ਹੈ, ਜੋ ਕਿ ਉਹਨਾਂ ਦੇ Fans ਦੀ ਮੰਗ ਵੀ ਸੀ। ਉਹਨਾਂ ਨੇ ਇਹ ਕਿਹਾ ਸੀ ਕਿ ਕੁਝ ਵੱਖਰਾ ਸੁਣਨ ਨੂੰ ਸਾਨੂੰ ਚਾਹੀਦਾ Babbu Maan ਤੋਂ, ਕਿਉਂਕਿ ਜਿਹੜੀ ਇੱਕ ਪੁਰਾਣੀ ਵਾਈਬ ਸੀ ਉਹ ਸਾਨੂੰ ਦੁਬਾਰਾ ਕਹਿ ਸਕਦੇ ਕਿ ਸਾਨੂੰ ਚਾਹੀਦੀ ਹੈ, ਪਰ ਹੁਣ Babbu Maan ਨੇ ਉਹਨਾਂ ਦੇ Fans ਲਈ ਜਿਹੜੀ ਗੱਲ ਮੰਨ ਲਈ ਹੈ ਔਰ Babbu Maan ਇਸ ਵਕਤ ਨਵੇਂ ਟਰੈਕ ਦੀ ਤਿਆਰੀ ਦੇ ਵਿੱਚ ਨੇ। ਉਹਨਾਂ ਨੇ ਜਿਹੜਾ ਪੋਸਟਰ ਸਾਂਝਾ ਕੀਤਾ ਹੈ ਔਰ ਸਾਂਝਾ ਕਰਨ ਤੋਂ ਬਾਅਦ ਉਹਨਾਂ ਨੇ ਕਮਿੰਗ ਸੂਨ ਵੀ ਲਿਖਿਆ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇਹ ਦੇਖਣਾ ਹੋਵੇਗਾ ਕਿ ਕਦੋਂ, ਹੋ ਸਕਦਾ ਹਫ਼ਤੇ ਦੇ ਵਿੱਚ, ਹੋ ਸਕਦਾ ਇੱਕ ਦੋ ਦਿਨਾਂ ਦੇ ਵਿੱਚ, ਕਦੋਂ ਜਿਹੜਾ ਟਰੈਕ ਆ ਉਹ ਆਪਣੇ Fans ਦੇ ਨਾਲ ਸਾਂਝਾ ਕਰਦੇ ਨੇ।